ਭੇਜਿਆ। ਤੋ ਸਾਡੇ ਪੱਤਰਕਾਰ ਵੀਰ ਬਾਈ ਚਤਰ ਸਿੰਘ ਜੀ, ਪੰਜਾਬੀ ਅਖਬਾਰ ਤੋਂ ਪੱਤਰਕਾਰ ਵੀਰ, ਮੇਰੇ ਕਲਾਸ ਫੈਲੋ ਵੀ ਹੈ ਬੁਢਲਾਡੇ ਤੋਂ, ਉਹਨਾਂ ਦਾ ਵੀ ਬਹੁਤ ਸਤਿਕਾਰ, ਉਹ ਪਹੁੰਚੇ ਨੇ। ਉਹ ਕਹਿੰਦੇ ਫਿਰ ਮੈਂ ਜਾਣਾ, ਇੱਕ ਮੈਨੂੰ ਹਾਜ਼ਰੀ ਦੁਗਾਣੇ ਦੀ ਸ਼ੁਰੂ ਕਰਾ ਦਿਓ ਕਰਾਂ। ਸਾਡਾ ਆਪਣਾ ਰਿਕਾਰਡ ਗੀਤ ਗਾਣਾ ਸਰਪੰਚੀ, ਪਹਿਲਾਂ ਕੋਈ ਗਾ ਤਾਂ ਨਹੀਂ ਗਿਆ ਕਿਤੇ, ਕਿਉਂਕਿ ਸਰਕਾਰੀ ਗੀਤ ਹੈ। ਹੋਰ ਜੱਗੇ ਬਾਈ ਠੀਕ ਹੈ? ਹੌਲੀ ਹੌਲੀ ਧਿਆਨ ਪੈਂਦਾ, ਕਿਉਂਕਿ ਸਰਕਾਰੀ ਗੀਤ ਬਣ ਗਿਆ, ਉਹ ਸਾਰੇ ਹੀ ਗਾ ਦਿੰਦੇ ਆ। ਜੇ ਗਾਤਾ ਫਿਰ ਆਪਾਂ ਨਹੀਂ ਗਾਉਣੀ। ਸਰਪੰਚੀ, ਕਿਸੇ ਦੀ ਤੱਕੜੀ, ਕਿਸੇ ਦਾ ਦੀਵਾ, ਕਿਸੇ ਦਾ ਤੀਰ ਕਮਾਨ, ਸਾਡੀ ਅੱਖ ਚੋਂ ਡਿੱਗਿਆ ਹੰਝੂ, ਸਾਡਾ ਚੋਣ ਨਿਸ਼ਾਨ। ਸਰਪੰਚੀ ਸਾਡਾ ਆਪਣਾ ਰਿਕਾਰਡ ਗੀਤ ਹੈ, ਟੀ ਸੀਰੀਜ਼ ਆਡੀਓ ਨੇ 1996 ਚ ਰਿਕਾਰਡ ਕੀਤਾ ਸੀ। ਤੋ ਗੱਲ ਕਰਨ ਲੱਗਿਆ, thank you ਭੈਣ। ਬਾਈ ਫੜ ਲਿਆ ਕਰੋ ਆਪਣਾ ਜਿਹੜਾ ਸਤਿਕਾਰਯੋਗ ਮਾਣ ਭੇਜਦੇ ਆ ਭੈਣਾਂ ਤੇ ਵੀਰ ਬਜ਼ੁਰਗ, ਸਾਰਿਆਂ ਦਾ ਬਹੁਤ ਧੰਨਵਾਦ। ਹਾਂਜੀ। ਚੌਥਾ।